ਜੀ, ਮਾਨਯੋਗ ਡੀਜੀਪੀ ਪੰਜਾਬ ਮੈਡਮ ਅਸ਼ਵਨੀ ਗੋਟਿਆਲ ਆਈਪੀਐਸ, ਐਸਐਸਪੀ ਖੰਨਾ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਖੰਨਾ ਪੁਲਿਸ ਨੇ ਚਾਈਨਾ ਡੋਰ ਨੂੰ ਨੱਥ ਪਾਉਣ ਦੇ ਲਈ ਵੱਖਰੇ ਵੱਖਰੇ ਉਪਰਾਲੇ ਕੀਤੇ ਗਏ ਨੇ, ਜਿਹਦੇ ਵਿੱਚ ਸਪੈਸ਼ਲ ਬ੍ਰਾਂਚ ਅਤੇ ਐਸਐਚਓ ਸਿਟੀ ਟੂ ਖਦਰ ਸਿਟੀ ਟੂ ਖੰਨਾ ਤੇ ਸਦਰ ਖੰਨਾ ਦੀਆਂ ਟੀਮਾਂ, ਸਪੈਸ਼ਲ ਟੀਮਾਂ ਦਾ ਗਠਨ ਕੀਤਾ ਗਿਆ ਹੈ, ਜਿਨ੍ਹਾਂ ਨੇ ਚਾਈਨਾ ਡੋਰ ਦੇ ਉੱਤੇ ਕ੍ਰੈਕਡਾਊਨ ਕਰਦਿਆਂ ਵੱਖਰੇ ਵੱਖਰੇ ਦੋ ਮੁਕੱਦਮੇ ਅਸੀਂ ਦਰਜ ਕੀਤੇ ਨੇ, ਜਿਸ ਦੇ ਵਿੱਚ ਅਸੀਂ Wild Life Environment Protection Act ਦਾ ਦੇ ਅੰਡਰ ਕੇਸ ਦਰਜ ਕੀਤਾ ਹੈਗਾ ਹੈ ਜੀ, ਬੀਐਨਐਸ ਦੇ ਤਹਿਤ ਅਤੇ ਐਨਵਾਇਰਮੈਂਟ ਪ੍ਰੋਟੈਕਸ਼ਨ ਐਕਟ ਦਾ ਵਾਧਾ ਕੀਤਾ ਗਿਆ ਹੈਗਾ। ਜੁਰਮ ਦੇ ਤਹਿਤ ਇਹ ਕੇਸਸ ਦਰਜ ਕੀਤੇ ਗਏ ਨੇ ਤਾਂ ਕਿ ਅਸੀਂ ਚਾਈਨਾ ਡੋਰ ਆਉਣ ਵਾਲੇ ਸਮੇਂ ਦੇ ਵਿੱਚ ਬਸੰਤ ਦੇ ਵਿੱਚ ਜਿਵੇਂ ਪਤੰਗਾਂ ਦਾ ਜ਼ਿਆਦਾ ਇੱਥੇ ਖੰਨਾ ਦੇ ਵਿੱਚ ਕੀਤਾ ਜਾਂਦਾ ਹੈ, ਤਾਂ ਕਿ ਅਸੀਂ ਇਸ ਨੂੰ ਨੱਥ ਪਾ ਸਕੀਏ।
ਕਿੰਨੀ ਰਿਕਵਰੀ ਹੋਈ ਹੈ? ਕਿੰਨੇ
ਅਸੀਂ ਇੱਕ ਸੌ ਇਕਤਾਲੀ ਗੱਟੂ ਰਿਕਵਰ ਕੀਤੇ ਨੇ ਜੀ, ਤੇ ਜਿਹਦੇ ਵਿੱਚ ਮੁਕੱਦਮਾ ਨੰਬਰ ਛੇ ਥਾਣਾ ਸਦਰ ਖੰਨਾ, ਜਿਹਦੇ ਵਿੱਚ ਛਿਆਨਵੇਂ ਗੱਟੂ ਰਿਕਵਰ ਹੋਏ ਨੇ, ਤੇ ਮੁਕੱਦਮਾ ਨੰਬਰ ਸੱਤ ਸੋਲਾਂ ਇੱਕ ਦੋ ਹਜ਼ਾਰ ਪੱਚੀ ਨੂੰ, ਜਿਹੜਾ ਕਿ ਥਾਣਾ ਸਿਟੀ ਟੂ, ਜਿਹਦੇ ਵਿੱਚ ਪੰਤਾਲੀ ਗੱਟੂ ਰਿਕਵਰ ਹੋਏ।
ਮੈਡਮ, ਕਿੱਥੋਂ ਫੜੇ ਗਏ, ਕਿੱਥੋਂ ਫੜੇ ਗਏ ਨੇ?
ਜਿਹੜਾ ਤਾਂ ਹੈਗਾ ਹੈ ਜੀ ਸਦਰ ਦਾ, ਸਦਰ ਵਾਲਾ ਚੌਂਕੀ ਕੋਰਟ ਦੇ ਮੇਨ ਗੇਟ ਦੇ ਸਾਹਮਣੇ, ਉਥੇ ਨਾਕੇ ਦੀ ਚੈਕਿੰਗ ਦੇ ਦੌਰਾਨ ਇਹ ਛੋਟਾ ਹਾਥੀ ਸੀ ਜੀ, ਤਕਰੀਬਨ ਸ਼ਾਮ ਨੂੰ ਸੱਤ ਚਾਲੀ ਦੀ ਗੱਲ ਹੈਗੀ, ਇੱਕ ਛੋਟਾ ਵਹੀਕਲ ਹਾਥੀ ਜਿਹੜਾ ਸੀ ਲੁਧਿਆਣਾ ਸਾਈਡ ਤੋਂ ਆ ਰਿਹਾ ਸੀ। ਉਹ ਰੈਂਡਮ ਵਹੀਕਲਸ ਦੀ ਚੈਕਿੰਗ ਦੇ ਦੌਰਾਨ ਇਹ ਪਾਇਆ ਗਿਆ ਕਿ ਇਹਨਾਂ ਨੇ ਕੁਝ ਪਲਾਸਟਿਕ ਦੇ ਥੈਲੇ, ਚਾਰ ਪਲਾਸਟਿਕ ਥੈਲੇ ਸੀਗੇ, ਜਿਹਦੇ ਵਿੱਚ ਛਿਆਨਵੇਂ ਗੱਟੂ ਚਾਈਨਾ ਡੋਰ ਸੀਗੇ, ਉਹ ਰਿਕਵਰੀ ਹੋਈ ਹੈ। ਤੇ ਜਿਹੜਾ ਸਿਟੀ ਟੂ ਦਾ ਏਰੀਆ ਸੀਗਾ, ਇਹਦੇ ਵਿੱਚ ਏਐਸ ਕਾਲਜ ਅਮਲੋਹ ਰੋਡ ਦੇ ਉੱਤੇ ਨਾਕਾਬੰਦੀ ਦੇ ਦੌਰਾਨ ਰਿੰਕੂ ਨਾਮ ਦਾ ਵਿਅਕਤੀ, ਰਿੰਕੂ ਪੁੱਤਰ ਜੈਮਲ, ਇਹਦੇ ਕੋਲੋਂ ਚਾਈਨਾ ਡੋਰ ਜਿਹੜੀ ਸੀ ਪੰਤਾਲੀ ਗੱਟੂ ਰਿਕਵਰ ਹੋਏ ਨੇ।
ਮੈਮ, ਸ਼ੌਪਕੀਪਰ ਨੇ ਜਾਂ ਫਿਰ ਸਟੂਡੈਂਟ ਜਾਂ ਕੋਈ ਸਪਲਾਇਰ ਕੀ ਨੇ ਜੀ?
ਦੇਖੋ ਜੀ, ਖੰਨੇ ਦੇ ਵਿੱਚ ਮੇਨ ਜਿਹੜੀਆਂ ਮੇਨ ਬਾਜ਼ਾਰ ਦੇ ਵਿੱਚ ਨਹੀਂ ਇਹ ਸਿੱਧਾ ਓਪਨਲੀ ਕੰਮ ਹੁੰਦਾ, ਇਹ ਲੋਕੀ ਲਿਆ ਕੇ ਰੱਖਦੇ ਨੇ ਤੇ ਲੁਕੇ ਛਿਪੇ ਤਰੀਕੇ ਦੇ ਨਾਲ ਇਹਨਾਂ ਨੂੰ ਵੇਚਿਆ ਜਾਂਦਾ ਹੈ।
ਕਿਸ ਤਰ੍ਹਾਂ ਵਾਰਨ ਕਰੋਗੇ ਜੀ ਇਹ
ਦੇਖੋ, ਸਾਡੇ ਵੱਲੋਂ ਜੀ ਕਲੀਅਰ ਤੇ ਬਹੁਤ ਹੀ ਸਟ੍ਰਿਕਟ ਡਾਇਰੈਕਸ਼ਨਸ ਹੈਗੀਆਂ ਨੇ ਆਪਣੀ ਲੋਕਲ ਪੁਲਿਸ ਨੂੰ ਐਸਐਸਪੀ ਸਾਹਿਬ ਵੱਲੋਂ ਕਿ ਚਾਈਨਾ ਡੋਰ ਵੇਚਣ ਵਾਲੇ ਨੂੰ ਬਿਲਕੁਲ ਵੀ ਬਖਸ਼ਿਆ ਨਹੀਂ ਜਾਏਗਾ, ਕਿਉਂਕਿ ਇਸ ਦਾ ਇਸਤੇਮਾਲ, ਦੇਖੋ, ਪਤੰਗ ਉਡਾਉਣਾ ਇੱਕ ਸ਼ੌਂਕ ਦੀ ਐਕਟ ਹੁੰਦੀ ਹੈਗੀ ਹੈ, ਸਾਡਾ ਇੱਕ ਤਿਉਹਾਰ ਹੈਗਾ ਜਿਸ ਨੂੰ ਬੱਚੇ ਇੰਜੋਏ ਕਰਦੇ ਨੇ, ਪਰ ਇਹ ਕਿਸੇ ਲਈ ਜਾਨਲੇਵਾ ਹੋਵੇ ਤੇ ਕਿਸੇ ਦੀਆਂ ਅੱਖਾਂ ਦੀ ਦ੍ਰਿਸ਼ਟੀ ਚਲੀ ਜਾਵੇ, ਕਿਸੇ ਨੂੰ ਪੈਰਾਲਿਸਿਸ ਹੋ ਜਾਵੇ ਫॉर ਲਾਈਫ, ਇਹ ਅਨਐਕਸੈਪਟੇਬਲ ਹੈਗਾ। ਸੋ ਇਸ ਲਈ ਸਖਤ ਤੋਂ ਸਖਤ, ਈਵਨ ਕਿ ਅਸੀਂ ਦ ਮੋਸਟ ਸਟ੍ਰਿਕਟ ਸੈਕਸ਼ਨਸ ਵੀ ਅਸੀਂ ਐਡ ਕਰਾਂਗੇ ਤੇ ਵੱਧ ਤੋਂ ਵੱਧ ਜੁਰਮਾਨਾ ਜੋ ਇਹਨਾਂ ਧਾਰਾਵਾਂ ਦੇ ਤਹਿਤ, ਚਾਹੇ ਉਹ ਵਾਈਲਡ ਲਾਈਫ ਪ੍ਰੋਟੈਕਸ਼ਨ ਹੋਵੇ, ਐਨਵਾਇਰਮੈਂਟ ਪ੍ਰੋਟੈਕਸ਼ਨ ਐਕਟ ਦੇ ਤਹਿਤ ਹੋਵੇ, ਉਹ ਕੀਤਾ ਜਾਏਗਾ
ਮੈਂ ਕੋਈ ਪੇਰੈਂਟਸ ਨੂੰ ਕੀ ਅਪੀਲ ਕਰੋਗੇ ਆਪਣੇ ਬੱਚਿਆਂ ਜਿੱਦਾਂ ਕਿ ਉਹ ਚਾਈਨਾ ਡੋਰ ਲੈ ਕੇ?
ਜੀ। ਦੇਖੋ ਜੀ, ਬੱਚੇ ਛੋਟੀ ਉਮਰ ਦੇ ਹੁੰਦੇ ਨੇ, ਪੇਰੈਂਟਸ they are responsible ਕਿ ਉਹ ਆਪਣੇ ਬੱਚਿਆਂ ਦੇ ਉੱਤੇ ਨਿਗਰਾਨੀ ਕਰਨ, ਆਪਣੇ ਬੱਚਿਆਂ ਨੂੰ ਸਹੀ ਗਾਈਡ ਕਰਨ। ਤੇ ਅਸੀਂ ਇਸ ਗੱਲ ਦੇ ਪ੍ਰਤੀ ਵੀ ਬਹੁਤ ਜਾਗਰੂਕ ਹੈਗੇ ਹਾਂ। ਪੁਲਿਸ ਨੂੰ ਸਪੈਸ਼ਲ ਡਾਇਰੈਕਸ਼ਨਸ ਦਿੱਤੀਆਂ ਗਈਆਂ ਨੇ ਕਿ ਜਿਸ ਬੱਚੇ ਕੋਲੋਂ ਇਸ ਤਰ੍ਹਾਂ ਦੀ ਰਿਕਵਰੀ ਹੁੰਦੀ ਹੈਗੀ ਹੈ, ਤਾਂ ਉਹਨਾਂ ਦੇ ਪੇਰੈਂਟਸ ਨੂੰ ਵੀ ਤਾੜਨਾ ਕੀਤੀ ਜਾਏਗੀ, ਜੁਰਮਾਨਾ ਕੀਤਾ ਜਾਏਗਾ ਜੋ ਆਪਣੇ ਬੱਚਿਆਂ ਉਹਨਾਂ ਦੀ ਉਹਨਾਂ ਦੇ ਬੱਚਿਆਂ ਕੋਲੋਂ ਇਸ ਤਰ੍ਹਾਂ ਦੀ ਕੋਈ ਵੀ ਚੀਜ਼ ਬਰਾਮਦ ਹੁੰਦੀ ਹੈ।
ਮੈਮ, ਜਿਵੇਂ ਬਸੰਤ ਨੂੰ ਇਹ ਕਰੀਬ ਇੱਕ ਮਹੀਨਾ ਪਿਆ, ਪਿਛਲੀ ਵਾਰ ਪੁਲਿਸ ਨੇ ਘਰ ਘਰ ਜਾ ਕੇ ਚੈਕਿੰਗ ਕੀਤੀ ਸੀ, ਉਹ ਡਰੋਨ ਨਾਲ ਵੀ ਹੋਈ ਹੈ, ਇਸ ਵਾਰ ਵੀ?
ਜੀ ਬਿਲਕੁਲ ਜੀ, ਆਲਰੇਡੀ ਅਸੀਂ ਕਰ ਰਹੇ ਹਾਂ, ਹੋਏਗਾ ਨਹੀਂ ਜੀ, ਅਸੀਂ ਆਲਰੇਡੀ ਕਰ ਰਹੇ ਹਾਂ। ਮਾਨਯੋਗ ਐਸਐਸਪੀ ਸਾਹਿਬ ਦੇ ਨਿਰਦੇਸ਼ਾਂ ਦੇ ਉੱਤੇ ਅਸੀਂ ਡਰੋਨਸ ਇਨਵੋਲਵ ਕੀਤੇ ਹੋਏ ਨੇ। ਸਮਰਾਲਾ ਸਬ ਡਿਵੀਜ਼ਨ ਆਲਰੇਡੀ ਕਰ ਚੁੱਕੀ ਹੈ, ਮਨਿਆਦੀ ਕਰਵਾਈ ਜਾ ਰਹੀ ਹੈ। ਪਬਲਿਕ ਐਡਰੈਸ ਸਿਸਟਮ ਦੇ ਉੱਤੇ ਇਹਨਾਂ ਗਾਈਡਲਾਈਨਸ ਬਾਰੇ ਲੋਕਾਂ ਨੂੰ, ਬੱਚਿਆਂ ਨੂੰ ਜਾਣੂ ਕੀਤਾ ਜਾ ਰਿਹਾ ਹੈ ਤਾਂ ਕਿ ਚਾਈਨਾ ਡੋਰ ਦੀ ਜਿਹੜੀ ਸੀਗੀ ਵਰਤੋਂ ਜਿਹੜੀ ਹੈਗੀ ਹੈ, ਕਈ ਵਾਰੀ ਪਤਾ ਨਹੀਂ ਹੁੰਦਾ ਸੀ, ਅਣਜਾਣ ਦੇ ਪਣੇ ਦੇ ਵਿੱਚ ਵੀ ਬੱਚੇ ਇਹੋ ਜਿਹੀ ਹਰਕਤ ਕਰਦੇ ਹੈਗੇ ਨੇ। ਸੋ ਡਰੋਨ ਦੀ ਯੂਜ਼ੇਜ ਦੇ ਨਾਲ ਜਿੱਥੇ ਜਿੱਥੇ ਸਾਨੂੰ ਇਸ ਤਰ੍ਹਾਂ ਦੀ ਕੋਈ ਵੀ ਗਤੀਵਿਧੀ ਧਿਆਨ ਵਿੱਚ ਆਏਗੀ, ਲੋਕਲ ਪੁਲਿਸ ਇਮੀਡੀਏਟਲੀ ਐਕਟ ਕਰਦੇ ਹੋਏ ਉਸ ਇਨਫੋਰਮੇਸ਼ਨ ਦੇ ਉੱਤੇ, ਉਸ ਵੀਡੀਓ ਫੁਟੇਜ ਦੇ ਉੱਤੇ ਕੰਸਰਨਡ ਏਰੀਆ ਨੂੰ ਚੈੱਕ ਕਰੇਗੀ ਅਤੇ ਰਿਕਵਰ ਹੋ ਕੇ ਅਸੀਂ ਮੁਕੱਦਮਾ ਦਰਜ ਕਰਾਂਗੇ।
King of Spices restaurant, cafe and rooftop में आपका स्वागत है।
यहाँ की सर्विस और रेस्टोरेंट का इंटीरियर फाइव स्टार रेस्टोरेंट जैसा ही है।
यहाँ आपको मिलेगी veg, non veg, Indian, Punjabi and continental food की वैरायटी।
जैसा नाम King of Spices.
वैसा खाना।
King of Spices restaurant, cafe and rooftop में आपका स्वागत है।